ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਪੈਂਟ ਪਲਾਜੋ ਦੀ ਕਟਿੰਗ ਕਰਨ ਲੱਗੇ ਹਾਂ, ਠੀਕ ਹੈ ਜੀ। ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਪੈਂਟ ਪਲਾਜੋ ਦੀ ਕਟਿੰਗ ਦੱਸੋ। ਜਦੋਂ ਭੈਣੋ ਤੁਸੀਂ ਕਟਿੰਗ ਸਿੱਖਣੀ ਹੋਵੇ ਤਾਂ ਆਪਦਾ ਕਮਰ ਦਾ ਤੇ ਹਿੱਪ ਦਾ ਨਾਪ ਜ਼ਰੂਰ ਵਿੱਚ ਮੈਂਸ਼ਨ ਕਰਿਆ ਕਰੋ। ਆਪਾਂ ਤੁਹਾਨੂੰ ਕਟਿੰਗ ਦੱਸਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ।
ਹਾਂਜੀ, ਦੇਖੋ ਆਪਾਂ ਨੇ ਇਹ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਢਾਈ ਮੀਟਰ ਕੱਪੜਾ ਜੀ, ਇਹ ਦੋ ਤਹਿਆਂ ਦੇ ਵਿੱਚ ਆਪਾਂ ਫੋਲਡ ਕੀਤਾ ਜੀ, ਠੀਕ ਹੈ ਜੀ। ਕਾਟਨ ਦਾ ਇਹ ਕੱਪੜਾ ਜੀ ਜਿਹੜੇ ਤੇ ਆਪਾਂ ਕਟਿੰਗ ਕਰ ਰਹੇ ਹਾਂ। ਲੈਂਥ ਹੈਗੀ ਜੀ ਛੱਤੀ ਇੰਚ ਤਿਆਰ, ਮੂਹਰੀ ਹੈਗੀ ਸਾਢੇ ਅੱਠ ਇੰਚ, ਸਤਾਰਾਂ ਇੰਚ ਹੈਗੀ ਇਹਦੀ। ਹਿੱਪ ਰੱਖਣੀ ਆਪਾਂ ਨੇ ਢਾਈ ਇੰਚ, ਆਪਾਂ ਨੇ ਨੀਚੇ ਫੋਲਡਿੰਗ ਦਾ ਛੱਡਤਾ ਜੀ। ਇਸ ਤਰ੍ਹਾਂ ਤੁਸੀਂ ਪੈਂਤੀ ਇੰਚ ਤੇ ਇੱਕ ਇੰਚ ਘਟਾ ਕੇ ਲੈਂਥ ਦੀ ਨਿਸ਼ਾਨੀ ਲਗਾਉਣੀ ਹੈ ਜੀ। ਇੱਥੋਂ ਲੈਣਾ ਜੀ ਆਪਾਂ ਨੇ ਸਾਢੇ ਦਸ ਇੰਚ, ਠੀਕ ਹੈ ਜੀ। ਹੁਣ ਦੇਖੋ ਜੀ, ਕਈ ਭੈਣਾਂ ਇੱਥੋਂ ਬਹੁਤ ਕਨਫਿਊਜ਼ਨ ਹੁੰਦੀ ਹੈ ਕਈ ਭੈਣਾਂ ਨੂੰ ਵੀ ਇੱਥੋਂ ਅਸੀਂ ਕਿਵੇਂ ਰੱਖੀਏ, ਠੀਕ। ਜਿੰਨੀ ਤੁਹਾਡੀ ਹਿੱਪ ਆ, ਦੇਖੋ ਅੱਧਾ ਇੰਚ ਛੱਡ ਕੇ ਕੰਨੀ ਵਾਲੇ ਪਾਸਿਓਂ ਅੱਧਾ ਇੰਚ ਛੱਡ ਕੇ ਤੁਸੀਂ ਪਹਿਲਾਂ ਹਿੱਪ ਦੀ ਨਿਸ਼ਾਨੀ ਲਗਾਉਣੀ ਹੈ। ਜੇ ਤੁਹਾਡੀ ਬਾਈ ਇੰਚ ਹਿੱਪ ਆ ਤਾਂ ਤੁਸੀਂ ਗਿਆਰਾਂ ਇੰਚ ਤੇ ਨਿਸ਼ਾਨੀ ਲਗਾਉਣੀ ਹੈ। ਦੇਖੋ ਇਹ ਮੇਰੇ ਕਸਟਮਰ ਦੀ ਹਿੱਪ ਹੈਗੀ ਹੈ ਛੱਬੀ ਇੰਚ, ਠੀਕ ਹੈ। ਮੈਂ ਤੇਰਾਂ ਇੰਚ ਤੇ ਨਿਸ਼ਾਨੀ ਲਗਾ ਰਹੀ ਹਾਂ, ਡੇਢ ਇੰਚ ਮੈਂ ਲੈ ਰਹੀ ਹਾਂ, ਇਹ ਦੇਖੋ ਮਾਰਜਿਨ ਦਾ, ਠੀਕ ਹੈ ਜੀ। ਇਹ ਦੇਖੋ ਤੁਸੀਂ ਫਿਰ ਇਸ ਤਰ੍ਹਾਂ ਹੀ ਉੱਪਰ ਨਿਸ਼ਾਨੀ ਲਗਾਉਣੀ ਆ। ਹੁਣ ਤੁਸੀਂ ਜਿਹੜਾ ਹੁਣ ਮੈਂ ਨਿਸ਼ਾਨ ਲਗਾ ਰਹੀ ਹਾਂ, ਇਹ ਦੋ ਇੰਚ ਮੈਂ ਗੁਲਾਈ ਦਾ ਲਗਾ ਰਹੀ ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਆਪਦੀ ਹਿੱਪ ਦੀ ਨਿਸ਼ਾਨੀ ਲਗਾਉਣੀ ਆ, ਠੀਕ ਹੈ ਜੀ। ਇਹ ਦੇਖੋ ਜੀ, ਇਹ ਸਾਢੇ ਸੋਲਾਂ ਇੰਚ ਆ ਗਿਆ, ਸਾਢੇ ਸੋਲਾਂ ਇੰਚ ਤੁਸੀਂ ਨੀਚੇ ਲੈਣਾ, ਫਿਰ ਇਹਦਾ ਸੈਂਟਰ ਕਰ ਲੈਣਾ ਤੁਸੀਂ ਪੈਂਟ ਪਲਾਜੋ ਕਟਿੰਗ ਕਰਨ ਵੇਲੇ, ਠੀਕ ਹੈ। ਸਾਢੇ ਅੱਠ ਇੰਚ ਇਹਦੀ ਮੂਹਰੀ ਹੈ ਜੀ। ਇਸ ਤਰ੍ਹਾਂ ਤੁਸੀਂ ਇਹਦਾ ਸੈਂਟਰ ਕਰਕੇ ਸਕੇਲ ਨਾਲ ਇਹਦੀ ਕਾਟ ਪਾ ਦੇਣੀ ਆ। ਆਪਾਂ ਨੇ ਚਾਰੇ ਪੀਸ ਇਕੱਠੇ ਰੱਖੇ ਹੋਏ ਆ, ਠੀਕ ਹੈ ਜੀ। ਤੁਸੀਂ ਸਿੰਗਲ ਸਿੰਗਲ ਰੱਖ ਕੇ ਵੀ ਕਟਿੰਗ ਕਰ ਸਕਦੇ ਹੋ। ਪਹਿਲਾਂ ਤੁਸੀਂ ਸਿਰਫ ਦੋ ਪੀਸਾਂ ਦੀ ਕਟਿੰਗ ਕਰਨੀ ਆ ਫਰੰਟ ਵਾਲਿਆਂ ਦੀ। ਹੁਣ ਮੈਂ ਦੇਖੋ ਦੋ ਪੀਸ ਚੱਕ ਕੇ ਹੀ ਕਟਿੰਗ ਕਰੂੰਗੀ। ਇਹ ਦੇਖੋ ਜੀ, ਬੰਦ ਵਾਲੀ ਸਾਈਡ ਇੱਧਰਲੀ ਸਾਈਡ ਤੇ, ਖੁੱਲੀ ਵਾਲੀ ਸਾਈਡ ਮੇਰੇ ਕੰਨੀ ਆ, ਕੰਨੀ ਵਾਲੀ ਸਾਈਡ। ਇਹ ਦੇਖੋ ਦੋ ਪੀਸ ਚੱਕ ਕੇ ਮੈਂ ਇਹਦੀ ਕਟਿੰਗ ਕਰ ਰਹੀ ਹਾਂ। ਇਹ ਦੇਖੋ ਜੀ, ਹੁਣ ਤੁਸੀਂ ਦੇਖੋ ਜਿਹੜੀ ਆਪਾਂ ਨੇ ਇਹ ਬੈਕ ਵਾਲਾ ਪੀਸ ਵਧਾ ਕੇ ਕਟਿੰਗ ਕਰਨੀ ਹੈ, ਇਹ ਤੁਸੀਂ ਧਿਆਨ ਨਾਲ ਦੇਖੋ, ਠੀਕ ਹੈ ਜੀ। ਇਹ ਤੁਸੀਂ ਕਿਸ ਤਰ੍ਹਾਂ ਵਧਾਉਣਾ, ਇੱਥੋਂ ਤੁਸੀਂ ਪਹਿਲਾਂ ਸਿੱਧੀਆਂ ਨਿਸ਼ਾਨੀਆਂ ਲਗਾ ਲੈਣੀਆਂ ਨੇ ਇਸ ਤਰ੍ਹਾਂ, ਠੀਕ ਹੈ ਜੀ। ਇੱਧਰ ਵੀ ਸਿੱਧੀ ਨਿਸ਼ਾਨੀ ਲਗਾ ਲੈਣੀ ਆ, ਨੀਚੇ ਵੀ।
ਇੱਥੇ ਤੁਸੀਂ ਡੇਢ ਇੰਚ ਵੱਧ ਲੈਣਾ ਜੀ, ਇੱਥੋਂ ਵੀ ਤੁਸੀਂ ਡੇਢ ਇੰਚ ਵੱਧ ਲੈਣਾ, ਠੀਕ ਹੈ ਜੀ। ਇੱਥੋਂ ਤੁਸੀਂ ਸਾਢੇ ਤਿੰਨ ਇੰਚ, ਜਿੰਨਾ ਭੈਣਾਂ ਦੀ ਹਿੱਪ ਹੈਗੀ ਬਾਈ ਇੰਚ ਉਹ ਤਿੰਨ ਇੰਚ ਲੈ ਸਕਦੀਆਂ ਨੇ, ਤੇ ਜਿਹੜਾ ਹੁੰਦਾ ਆਪਣਾ ਹੈਵੀ ਨਾਪ ਉਹਦੀ ਤੁਸੀਂ ਚਾਰ ਵੀ ਰੱਖ ਸਕਦੇ ਹੋ, ਬੈਕ ਵਾਲੀ ਪੀਸ ਚਾਰ ਇੰਚ ਵਧਾ ਕੇ ਵੀ ਰੱਖ ਸਕਦੇ ਹੋ। ਇਹ ਆਪਾਂ ਸਾਢੇ ਤਿੰਨ ਰੱਖਿਆ ਜੀ, ਠੀਕ ਆ। ਦੋ ਇੰਚ ਤੁਸੀਂ ਇੱਥੋਂ ਲੈਣਾ, ਦੋ ਇੰਚ ਹੀ ਦੇਖੋ ਆਪਾਂ ਉੱਪਰੋਂ ਲਿਆ ਗਾ ਇੱਥੋਂ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਹੁਣ ਆਪਾਂ ਦੇਖੋ ਬੈਕ ਵਾਲੇ ਪੀਸ ਦੀ ਇਸ ਤਰ੍ਹਾਂ ਕਟਿੰਗ ਕਰਨੀ ਆ। ਇਹ ਤੁਸੀਂ ਆਹ ਚਾਰੇ ਪੀਸਾਂ ਦੀ ਇਕੱਠਿਆਂ ਦੀ ਕਟਿੰਗ ਕਰੋਗੇ ਤਾਂ ਤੁਹਾਡੇ ਪੈਂਟ ਪਲਾਜ਼ੋ ਦੇ ਉੱਤੇ ਫਿਟਿੰਗ ਬਹੁਤ ਵਧੀਆ ਆਊਗੀ, ਠੀਕ ਹੈ ਜੀ। ਇਹ ਮੈਂ ਤਾਂ ਚਾਰੇ ਪੀਸਾਂ ਦੀ ਬਾਅਦ ਚੋਂ ਕਟਿੰਗ ਕਰਦੀ ਹਾਂ, ਇਹਦੇ ਨਾਲ ਆਪਣੇ ਪੈਂਟ ਪਲਾਜ਼ੋ ਦੇ ਵਿੱਚ ਫਿਨਿਸ਼ਿੰਗ ਬਹੁਤ ਵਧੀਆ ਹੁੰਦੀ ਆ, ਠੀਕ ਹੈ ਜੀ। ਇਹੀ ਹੁਣ ਤੁਸੀਂ ਇਸ ਤਰ੍ਹਾਂ ਫਰੰਟ ਵਾਲੇ ਪੀਸ ਨੂੰ ਚੱਕ ਕੇ ਇਹਦੇ ਨਾਲ ਇਸ ਤਰ੍ਹਾਂ ਮੈਚ ਕਰ ਲੈਣਾ। ਜਦੋਂ ਵੀ ਮੇਰੀਆਂ ਭੈਣਾਂ ਨੇ ਪਲਾਜ਼ੋ ਦੀ ਕਟਿੰਗ ਕਰਨੀ ਆ, ਸਿਰਫ ਤੁਸੀਂ ਆਪਣਾ ਹਿੱਪ ਦਾ ਤੇ ਕਮਰ ਦਾ ਨਾਪ ਵਿੱਚ ਜ਼ਰੂਰ ਮੈਂਸ਼ਨ ਕਰਿਆ ਕਰੋ, ਠੀਕ ਹੈ ਜੀ। ਵੀ ਜਦੋਂ ਵੀ ਤੁਸੀਂ ਕਟਿੰਗ ਕਰਨੀ ਆ, ਹਿੱਪ ਜਿੰਨੀ ਤੁਹਾਡੀ ਹਿੱਪ ਆ, ਹਿੱਪ ਦੀ ਨਿਸ਼ਾਨੀ ਲਗਾ ਕੇ ਡੇਢ ਇੰਚ ਤੁਸੀਂ ਮਾਰਜਨ ਲੈਣਾ, ਦੋ ਇੰਚ ਤੁਸੀਂ ਗੁਲਾਈ ਵਾਸਤੇ ਲੈਣਾ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਮੈਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜੀ। ਇਹ ਦੇਖੋ ਜੀ, ਆਪਣੇ ਰਾਊਂਡ ਲਾਸਟਿਕ ਪਾਉਣੀ ਆ ਇਹ ਪੈਂਟ ਪਲਾਜ਼ੋ ਦੇ ਉੱਪਰ। ਇਹਦੇ ਵਿੱਚ ਆਪਣੀ ਪਾਕਟ ਨਹੀਂ ਨਿਕਲੂਗੀ, ਆਪਾਂ ਸਾਈਡ ਦੇ ਉੱਤੋਂ ਪਾਕਟ ਕੱਢ ਰਹੇ ਹਾਂ। ਇਹ ਦੇਖੋ ਜੀ, ਸੱਤ ਇੰਚ ਆਪਾਂ ਪੰਦਰਾਂ ਇੰਚ ਆਪਾਂ ਚੌੜਾਈ ਲਵਾਂਗੇ ਪਾਕਟ ਦੀ, ਸੱਤ ਇੰਚ ਆਪਾਂ ਚੌੜਾਈ ਲਵਾਂਗੇ। ਇਹ ਦੇਖੋ ਜੀ, ਆਪਣੀ ਹੋ ਗਈ ਕਟਿੰਗ। ਜਿਹੜੀਆਂ ਮੇਰੀਆਂ ਭੈਣਾਂ ਨੇ ਸਿਲਾਈ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਕਮੈਂਟ।